ਖਨੌਰੀ ਬਾਰਡਰ ਪਹੁੰਚ ਗਏ ਬਾਈ ਜੀ ਪਿੰਡ ਜੱਜਲ ਦੇ ਨੌਜਵਾਨ ਗੁਰਸੇਵਕ ਸਿੰਘ ਸਿੱਧੂ ਤੇ ਨਿੰਮੀ ਮਾਨ, ਮੌਜੂਦਾ ਪੰਚਾਇਤ ਮੈਂਬਰ ਗੁਰਪ੍ਰੀਤ ਸਿੰਘ ਮਾਨ। ਕਾਲਾ ਮਾਨ ਪਹਿਲਾਂ ਪਹੁੰਚਿਆ ਤੇ ਜਸਵੰਤ ਮਾਨ ਵੀ ਪਹਿਲਾਂ ਪਹੁੰਚਿਆ, ਬਾਬਾ ਮਾਨ ਵੀ ਪਹਿਲਾਂ ਪਹੁੰਚਿਆ। ਇਹ ਲੜੀਵਾਰ ਜਾ ਰਹੇ ਨੇ, ਜਿਵੇਂ ਹਫ਼ਤੇ ਵਾਰੀ ਜਾਂਦੇ ਆ। ਇੱਕ ਹਫ਼ਤਾ ਜਾ ਕੇ ਉਹ ਦੂਸਰੇ ਵਾਪਸ ਆ ਜਾਂਦੇ ਆ, ਪਹੁੰਚ ਜਾਂਦੇ ਨੇ। ਤੇ ਦਸ ਤਰੀਕ ਨੂੰ ਜਥੇਬੰਦੀਆਂ ਨੇ ਸਾਰੀਆਂ ਨੇ ਰਲ ਕੇ ਝੰਡੇ ਦਿਖਾਏ ਬਦਲਵੇਂ ਪਿੰਡਾਂ ਦੇ ਵਿੱਚ ਤੇ ਪੁਤਲਾ ਫੂਕਿਆ ਮੋਦੀ ਸਰਕਾਰ ਦਾ। ਤੇ ਜਥੇਬੰਦੀਆਂ ਇਕੱਠੀਆਂ ਉਸ ਦਿਨ ਹੋ ਗਈਆਂ ਪਿੰਡਾਂ ਦੇ ਵਿੱਚ ਦਸ ਤਰੀਕ ਨੂੰ, ਪਰ ਉੱਥੇ ਬਾਰਡਰ ਤੇ ਨਹੀਂ ਜਾ ਰਹੀਆਂ। ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ। ਇੱਕ ਸੌ ਗਿਆਰਾਂ ਬੰਦਾ ਅੱਜ ਮਰਨ ਵਰਤ ਤੇ ਬੈਠਾ ਹੈ। ਅੱਗੇ ਫੌਜ ਲੱਗੀ ਹੋਈ ਹੈ, ਬਾਰਡਰ ਤੋਂ ਅੱਗੇ ਲੰਘਿਆ ਹੀ ਫੌਜ ਵੀ, ਉਹਨਾਂ ਨੂੰ ਬੈਠਣ ਨਹੀਂ ਦਿੱਤਾ ਜਾ ਰਿਹਾ ਤੇ ਮਰਨ ਵਰਤ ਤੇ ਬੈਠ ਰਹੇ ਨੇ ਇੱਕ ਸੌ ਗਿਆਰਾਂ ਬੰਦੇ ਅੱਜ। ਅੱਜ ਹੈਗੀ ਤਰੀਕ ਸੋਲਾਂ, ਪੰਦਰਾਂ ਤਰੀਕ ਅੱਜ। ਮੇਰੇ ਭਰਾ ਪਹੁੰਚ ਗਏ। ਆਹ ਦੇਖੋ, ਇੱਧਰ ਫੋਰਸ ਲੱਗੀ ਹੋਈ ਹੈ। ਇਹ ਆਪਦਾ ਬਾਰਡਰ ਲੰਘ ਕੇ ਤਾਂ ਆ ਗਏ, ਕੰਡਿਆਂ ਵਾਲੀ ਤਾਰ ਲੰਘ ਕੇ ਦੋਨੇ ਸਾਈਡਾਂ ਤੋਂ, ਪਰ ਜਿਹੜੇ ਧਰਨਾਕਾਰੀ ਆ ਉਹਨਾਂ ਨੂੰ ਨਹੀਂ ਜਾਣ ਦੇਣਾ। ਮਰਨ ਵਰਤ ਤੇ ਬਹਿੰਦੇ ਇੱਕ ਸੌ ਗਿਆਰਾਂ, ਉਹਨਾਂ ਨੂੰ ਬੈਠਣ ਨਹੀਂ ਦੇਣਾ। ਦੇਖੋ ਕਿ ਲੱਗੀ ਲੱਗੀ।